ਤੇ ਪਰ ਜਿੱਥੇ ਰੋਸ ਸੜਕਾਂ ਤੇ ਬੈਠੀ ਹੈ ਸੰਗਤ, ਉੱਥੇ ਮੈਂ ਇਹ ਵੀ ਬੇਨਤੀ ਕਰਦਾ ਉਹਨਾਂ ਨੂੰ ਕਿ ਜਿਸ ਤਰ੍ਹਾਂ ਕਿ ਅਸੀਂ ਟੱਪ ਰਹੇ ਸੀ ਬਠਿੰਡੇ ਤੋਂ, ਉੱਥੇ ਧਰਨਾ ਲਾਈ ਬੈਠੇ ਸੀ। ਮੈਂ ਕਿਹਾ ਵੀ ਅਸੀਂ ਪੰਥ ਪ੍ਰੀਤ ਖਾਲਸਾ ਜੀ ਉਹਦਾ ਪਤਾ ਲੈ ਕੇ ਆਉਣਾ ਭਾਈ, ਅਸੀਂ ਜਿਹੜੇ ਹੈਗੇ ਨਾ ਜ਼ਖਮੀ ਉਹਨਾਂ ਦਾ ਪਤਾ ਲੈ ਕੇ ਆਉਣਾ ਹੈ, ਬੰਦੇ ਬੰਦੀ ਫੜੇ ਹੋਏ ਉਹਨਾਂ ਦਾ ਪਤਾ ਲੈ, ਪੰਥ ਪ੍ਰੀਤ ਦਾ ਪਤਾ ਲੈ ਕੇ ਆਉਣਾ, ਸੰਤ ਢੱਡਰੀਆਂ ਦਾ ਪਤਾ ਲੈ ਕੇ ਆਉਣਾ, ਪਰ ਉਹਨਾਂ ਦਿਨ ਤਾਂ ਟੱਪਣ ਨਹੀਂ ਦਿੰਦੇ। ਗੁਰੂ ਪਿਆਰੇ ਕਹਿਣ ਦਾ ਭਾਵ ਹੈ ਕਿ ਠੀਕ ਹੈ, ਜੇ ਧਰਨਾ ਲਾਇਆ ਕੋਈ ਨਾ ਕਿਸੇ ਪਾਰਟੀ ਦੇ ਕਹੇ ਲਾਇਆ ਲੋਕਾਂ ਨੇ, ਇਹ ਤਾਂ ਲਾਇਆ ਧਰਨਾ ਤਾਂ ਜਿਨ੍ਹਾਂ ਨੇ ਗੁਰੂ ਦੀ, ਜਿਨ੍ਹਾਂ ਨੂੰ ਮਤਲਬ ਸੀ ਦਰਦ ਸੀਗਾ, ਗੁਰੂ ਦੀ ਪੀੜਾ ਵਿੱਚ ਲਾਇਆ ਇਹਨਾਂ ਨੇ, ਲੋਕਾਂ ਨੇ ਆਪ ਦੇ ਆ ਕੇ ਬੈਠੇ ਨੇ। ਤੇ ਪਰ ਉਹਨਾਂ ਨੂੰ ਜਿਹੜੇ ਲੀਡਰ ਬਣੇ ਮੂਹਰੇ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਕੋਈ ਤੁਹਾਡੇ ਕਹੇ ਨਹੀਂ ਆਏਗੀ ਸੰਗਤ, ਤੇ ਇਸ ਕਰਕੇ ਉਹਨੂੰ ਚਾਹੀਦਾ ਕਿ ਜਿਹੜੇ ਕਿਤੇ ਜਿਵੇਂ ਐਂਬੂਲੈਂਸ ਤੇ ਜਾਂਦੀ ਹੈ, ਕੋਈ ਮਰੀਜ਼ ਹੈ, ਹੁਣ ਪਤਾ ਵੀ ਕਿੰਨੇ ਲੋਕਾਂ ਦੇ ਕਿਸੇ ਕਿਸੇ ਦਾ ਬੱਚਾ ਨਹੀਂ ਥਿਆ ਰਿਹਾ, ਕਿਸੇ ਦਾ ਮੁੰਡੇ ਨੇ ਪਤਾ ਲੱਗ ਰਿਹਾ ਵਿੱਚ ਪੁਲਿਸ ਦੇ ਫੜੇ ਹੋਏ ਨੇ, ਕਿਸੇ ਨੇ ਪਤਾ ਲੈਣਾ ਹੁੰਦਾ ਆਪਦੇ ਬੱਚਿਆਂ ਦਾ, ਕਿਸੇ ਨੇ ਕੋਈ ਆਪਦੇ ਭਰਾ ਦਾ ਪਤਾ ਲੈ, ਕਿਸੇ ਦਾ ਭੈਣ ਦਾ, ਕਿਸੇ ਦਾ ਭੈਣ ਜਾਂਦੀ, ਕਿਸੇ ਦਾ ਪਤਾ ਲੈਣਾ ਭਰਾ ਦਾ, ਇਸ ਕਰਕੇ ਉਹਨੂੰ ਲੰਘ ਜਾਣ ਦਿਆ ਕਰੋ।
ਸਿੰਘ ਸਾਹਿਬ, ਪੂਰੇ ਮਾਮਲੇ ਪਿੱਛੇ ਤੁਸੀਂ ਸਰਕਾਰ ਦਾ ਕਿਸ ਤਰ੍ਹਾਂ ਦਾ ਰੋਲ ਦੇਖ ਰਹੇ ਹੋ?
ਸਰਕਾਰ ਦਾ ਤਾਂ ਸਾਰਾ ਹੱਥ ਹੀ ਸਰਕਾਰ ਦਾ ਇਹਦੇ ਵਿੱਚ। ਸਰਕਾਰ ਦਾ ਹੱਥ ਹੈ ਕਿ ਪਹਿਲਾਂ ਵੇਖੋ ਗੁਰੂ ਗ੍ਰੰਥ ਸਾਹਿਬ ਗੁੰਮ ਹੋ ਗਏ ਸੀ, ਉਹਦੇ ਵਿੱਚ ਜੇ ਸਰਕਾਰ ਚਾਹੁੰਦੀ ਤਾਂ ਉਹ ਉਹਦੇ ਨਿਕਲ ਆਉਂਦਾ, ਨਾ ਇਹ ਭਾਣਾ ਵਰਤਦਾ ਸੀ। ਸਰਕਾਰ ਨੇ ਉਹਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ। ਇੰਟਰਸਟ ਕਹਿੰਦਾ ਕਿ ਕਿਉਂਕਿ ਉਹ ਜਿਹੜਾ ਪਤਾ ਸੀਗਾ ਵੀ ਇਹ ਪ੍ਰੇਮੀ ਆ ਜਿਹੜੇ, ਉਹ ਕਿਸੇ ਬੰਦੇ ਸ਼ਰਾਰਤੀ ਪ੍ਰੇਮੀ ਸਾਰੇ ਨਹੀਂ ਸ਼ਰਾਰਤੀ। ਹੁਣ ਵੈਸੇ ਢਲਵਿਆਂ ਤੋਂ ਜਾ ਕੇ ਆਏ, ਢਲਵਾਂ ਦੇ ਪ੍ਰੇਮੀ ਵਿੱਚ ਬੈਠੇ ਤਾਂ ਧਰਨੇ ਦੇ, ਉਹ ਕਹਿੰਦੇ ਵੀ ਇਹ ਸ਼ਰਾਰਤੀ ਬੰਦਾ ਕਮੇੜ ਵੀ ਸ਼ਰਾਰਤੀ ਬੰਦੇ ਹਰ ਦੇ ਵਿੱਚ ਹੁੰਦੇ ਆ। ਇਹ ਸ਼ਰਾਰਤੀ ਬੰਦੇ ਨੇ ਫਿਰ ਉਹ ਜਿਹੜਾ ਅਸਲ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਜੇ ਭਾਵੇਂ ਪ੍ਰੇਮੀ ਹੈ ਸ਼ਰਾਰਤੀ, ਭਾਵੇਂ ਸਿੱਖ ਕੋਈ ਹੈ, ਭਾਵੇਂ ਗੁਰੂ ਘਰ ਰਹਿਣ ਵਾਲਾ ਹੈ, ਜੋ ਕੋਈ ਸ਼ਰਾਰਤੀ ਹੈ, ਇਹ ਫਰਜ਼ ਬਣਦਾ ਹੈ ਪੁਲਿਸ ਦਾ ਸ਼ਰਾਰਤ ਉਹਨਾਂ ਨੂੰ ਸ਼ਰਾਰਤੀ ਬੰਦੇ ਨੂੰ ਪਕੜਨਾ।
ਸਿੰਘ ਸਾਹਿਬ, ਜਿਸ ਤਰ੍ਹਾਂ ਪਹਿਲਾਂ ਡੇਰਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਸੀ, ਉਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਸਾਹਮਣੇ ਆਇਆ ਹੈ, ਕੀ ਲੱਗ ਰਿਹਾ ਕਿ ਇਸ ਨਾਲ ਪੰਜਾਬ ਦੇ ਹਾਲਾਤਾਂ ਤੇ ਕੋਈ ਅਸਰ ਪੈ ਸਕਦਾ ਹੈ?
ਸਾਰੇ ਅਸਰ ਪੈ ਗਏ ਹੁਣ ਤਾਂ। ਜਿਹੜਾ ਪਹਿਲਾਂ ਡੇਰਾ ਮੁਖੀ ਜਿਹੜਾ ਉਹ ਵੀ ਸਰਕਾਰ ਦੇ ਗਿਣੀ ਮਿਥੀ ਸਾਜ਼ਿਸ਼ ਸੀ, ਉਹਨੂੰ ਬਿਨਾਂ ਮਾਫੀ ਮੰਗੇ ਤੋਂ ਦਿੱਤਾ ਸੁਨੇਹਾ, ਉਹਨੂੰ ਦਿੱਤਾ ਤਾਂ ਮਾਫੀ ਦੇ ਦਿੱਤੀ, ਬਿਨਾਂ ਮਾਫੀ ਮੰਗੇ ਦੇ ਦਿੱਤੀ, ਛੱਡ ਦਿੱਤਾ ਉਸ ਨੂੰ। ਇਸੇ ਤਰ੍ਹਾਂ ਗੁਰੂ ਪਿਆਰੇ ਖਾਲਸਾ ਕਹਿੰਦੇ ਰੋਸ ਹੋ ਗਿਆ ਲੋਕਾਂ ਦੇ। ਰੋਸ ਦੇ ਵਿੱਚ ਕੀ ਹੋ ਗਿਆ? ਰੋਸ ਲੋਕਾਂ ਦੇ ਵਿੱਚ ਬੜਾ ਰੋਸ ਹੋ ਗਿਆ, ਲੋਕ ਸੜਕਾਂ ਤੇ ਆ ਗਏ। ਫਿਰ ਕੀ ਰਿਹਾ ਸਰਕਾਰ ਨੇ ਕਿ ਸਰਕਾਰ ਨੇ ਕਰਿਆ ਕਿ ਵੀ ਹੁਣ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਧਿਆਨ ਦੂਜੇ ਪਾਸੇ ਕਰਨ ਦੇ ਪਾਸੇ ਕਈ ਤਾਂ ਸ਼ਰਾਰਤਾਂ ਕਰਾ ਦਿੱਤੀਆਂ। ਹੁਣ ਜਿਹੜਾ ਸੀ ਇਹ ਵੀ ਇਸ ਗਿਣਤੀ ਮਿਥੀ ਸ਼ਰਾਰਤ ਸ਼ਰਾਰਤ ਦੀ ਗੱਲ ਮੈਂ ਕਿਹਾ ਇਹ ਵੀ ਸਰਕਾਰ ਦਾ ਹੱਥ ਇਹਦੇ ਵਿੱਚ। ਜੇਕਰ ਸਰਕਾਰ, ਮੈਂ ਕਹਿੰਦਾ ਸੀ ਕੱਲ ਪੁਲਿਸ ਅਫਸਰ ਨੂੰ ਕਹਿ ਰਿਹਾ ਸੀ ਭਾਈ ਠੀਕ ਹੈ ਵੀ ਤੁਸੀਂ ਇਹਨੇ ਅਸੀਂ ਕੋਸ਼ਿਸ਼ ਕੀਤੀ ਹੈ ਕਰ ਰਹੇ, ਪਰ ਕੋਸ਼ਿਸ਼ ਕਿ ਨਹੀਂ ਵੈਸੇ ਨਹੀਂ ਕਹਿੰਦੇ ਤੁਸੀਂ ਕੋਸ਼ਿਸ਼ ਕਰ ਰਹੇ, ਕਿਉਂਕਿ ਜੇ ਮਾੜੀ ਜਿਹੀ ਚੋਰੀ ਹੋ ਜਾਂਦੀ ਹੈ ਉਹਦੇ ਸੰਬੰਧ ਵਿੱਚ ਕਿਸੇ ਕਿੰਨੇ ਬੰਦਿਆਂ ਨੂੰ ਫੜਦੇ ਸ਼ੱਕ ਦੇ ਸੁਭਾਅ ਦੇ ਵਿੱਚ, ਤੇ ਸ਼ੱਕ 'ਚ ਫੜ ਲਓ ਬੰਦਿਆਂ ਨੂੰ ਤਾਂ ਕਿ ਅਸੀਂ ਕਹਿਣ ਜੋਗੇ ਹੋ ਜਾਈਏ ਵੀ ਠੀਕ ਹੈ, ਮਨ ਦੇ ਵਿੱਚ ਹੋ ਜਾਏ ਲੋਕਾਂ ਦੇ ਵੀ ਠੀਕ ਹੈ ਭਾਈ ਇਹ ਕੁਝ ਬੰਦੇ ਫੜੇ ਨੇ ਉਹਨਾਂ ਦੇ, ਤੇ ਜਿਹੜਾ ਅਸੀਂ ਉਹ ਹੀ ਕਹਿੰਦੇ ਧਰਨਾ ਚੱਕ ਲਓ। ਹੁਣ
ਇੱਕ ਰਾਤ ਵੇਲੇ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਜੋ ਲੋਕ ਉਹਨਾਂ ਲੋਕਾਂ ਬਾਰੇ ਜਾਣਕਾਰੀ ਦੇਣਗੇ ਉਹਨਾਂ ਨੂੰ ਇੱਕ ਕਰੋੜ ਰੁਪਈਆ ਇਨਾਮ ਦਿੱਤਾ ਜਾਏਗਾ। ਇਸ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹਦਾ ਸ਼ਰਾਰਤ ਪਰ ਕਿਹਾ ਕਿ ਡਰਾਮਾ ਕਰਿਆ ਇਹਨਾਂ ਨੇ। ਇਹ ਡਰਾਮਾ ਕੀਤਾ ਪਹਿਲਾਂ ਕਿਉਂ ਨਾ, ਜੇਕਰ ਉਹਨਾਂ ਨੂੰ ਹੁਣ ਕਰੋੜ ਰੁਪਈਆ ਦਿੰਦੇ, ਪਹਿਲਾਂ ਉਹ ਹੀ ਕਹਿੰਦੇ ਵੀ ਪੁਲਿਸ ਪੁਲਿਸ ਨੂੰ ਵੀ ਭਾਈ ਫੜੋ, ਬੰਦਾ ਫੜੋ, ਸ਼ਰਾਰਤੀ ਬੰਦਾ ਫੜੋ। ਉਹਨਾਂ ਨੂੰ ਸੀ ਵੀ ਮੈਂ ਸਰਸੇ ਵਾਲਿਆਂ ਦੀ ਵੋਟ ਲੈ ਲਾਂ। ਰੌਲਾ ਸਾਰਾ ਇਹੋ ਹੀ ਹੈ ਕਿ ਸਰਸੇ ਵਾਲਿਆਂ ਦੀ ਵੋਟ ਲੈ ਲਈਏ ਅਸੀਂ, ਤੇ ਸਰਸੇ ਵਾਲਿਆਂ ਦੇ ਕਿਹੜਾ ਤੁਹਾਡੇ ਵੱਧੇ ਨੇ, ਸਰਸੇ ਵਾਲੇ ਜ਼ਰੂਰ ਤੁਹਾਨੂੰ ਹੀ ਪਾਉਣਗੇ ਵੋਟ। ਇਸ ਕਰਕੇ ਜਿਹੜਾ ਸੀ ਸਾਰਾ ਸ਼ਰਾਰਤ ਹੈ। ਤੇ ਹੁਣ ਜਿਹੜਾ ਕਰੋੜ ਕਰੋੜ ਰੁਪਈਆ ਕਿਹਾ, ਮੈਂ ਕਹਿੰਦਾ ਕਰੋੜ ਰੁਪਈਆ ਤੁਹਾਡੇ ਕੋਲ ਬਥੇਰੇ ਕਰੋੜ ਆ, ਤੁਹਾਡੇ ਕੋਲ ਬਥੇਰੇ, ਤੁਸੀਂ ਠੱਗੀਆਂ ਮਾਰ ਮਾਰ ਕਰੋੜ ਇਕੱਠੇ ਕੀਤੇ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਜਿਨ੍ਹਾਂ ਦੇ ਬੱਚੇ ਸ਼ਹੀਦ ਹੋ ਗਏ, ਉਹਨਾਂ ਨੂੰ ਕਰੋੜ ਕਰੋੜ ਰੁਪਈਆ ਉਹਨਾਂ ਨੂੰ ਦਿਓ। ਬਥੇਰੇ ਕਰੋੜ ਆ ਤੁਹਾਡੇ ਕੋਲ, ਪੰਜਾਹ ਪੰਜਾਹ ਲੱਖ ਰੁਪਏ। ਮੈਂ ਕਹਾਂਗਾ ਕਿ ਇੱਕ ਫੱਟੜਾਂ ਨੂੰ ਦਿਓ ਕਿ ਮਾੜਾ ਮੋਟਾ ਉਹਨਾਂ ਦਾ ਜਿਹੜਾ ਹੈ ਮਨ ਦੇ ਵਿੱਚ ਧਰਵਾਸ ਬੈਠੇ ਕਿ ਕੁਛ ਨਾ ਕੁਛ ਸਰਕਾਰ ਨੇ ਸਾਨੂੰ ਦਿੱਤਾ ਹੈ।